ਨਾਮ ਹੈ ਤੁਹਾਡਾ? ਜਿਹੜੇ ਤੁਹਾਡੇ ਬੱਚੇ ਨੇ ਦਿਮਾਗੀ ਤੌਰ ਤੇ ਨਹੀਂ ਠੀਕ ਹੈਗੇ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ।
ਕੀ ਮਦਦ ਦੀ ਮੰਗਦੇ ਹੋ?
ਜੀ, ਮੇਰਾ ਨਾਮ ਸੀਤਾ ਹੈ ਤੇ ਮੇਰੇ ਪਤੀ ਦਾ ਨਾਮ ਵਿਜੇ ਸੀਗਾ ਤੇ ਉਹਨਾਂ ਦੀ ਕੈਂਸਰ ਦੀ ਪ੍ਰੋਬਲਮ ਨਾਲ ਡੈਥ ਹੋ ਗਈ। ਤੇ ਜੀ, ਇਹ ਬੱਚੇ ਨੇ ਦੋਨੇ ਦਿਮਾਗੀ ਹਾਲਤ ਠੀਕ ਨਹੀਂ ਹੈਗੇ ਤੇ ਜੀ ਪਰਵਰਿਸ਼ ਨਹੀਂ ਹੁੰਦੀ, ਬਿਮਾਰ ਰਹਿੰਦੀ ਮੈਂ ਵੀ ਬਹੁਤ ਪਰੇਸ਼ਾਨ ਹਾਂ, ਚੱਕੇ ਨਹੀਂ ਜਾਂਦੇ, ਏਡੇ ਵੱਡੇ ਹੋਏ ਪਏ ਨੇ। ਪਰੇਸ਼ਾਨ ਬਹੁਤ ਇਹਨਾਂ ਤੋਂ ਮੈਂ ਬਿਮਾਰ ਹੀ ਰਹਿੰਦੀ, ਦਿਮਾਗ ਤੇ ਬੋਝ ਪਾਈ ਰੱਖਦੀ ਇਹਨਾਂ ਦਾ।
ਤੁਹਾਡੇ ਹਸਬੰਡ ਦੀ ਕਿੰਨਾ ਚਿਰ ਹੋ ਗਿਆ ਡੈਥ ਹੋਈ?
2 ਸਾਲ ਹੋ ਗਏ ਨੇ।
ਤੇ ਬੱਚੇ ਦੀ ਕਿੰਨੀ ਕੁ ਉਮਰ ਹੈਗੀ ਹੈ?
ਇੱਕ 15 ਸਾਲ ਦਾ, ਇੱਕ 20 ਸਾਲ ਦਾ।
ਇਹ ਸ਼ੁਰੂ ਤੋਂ ਹੀ ਇਸ ਤਰ੍ਹਾਂ ਨੇ?
ਹਾਂਜੀ, ਸ਼ੁਰੂ ਤੋਂ ਹੀ।
ਇਹਨਾਂ ਇਲਾਜ ਨਹੀਂ ਹਲੇ ਹੋ ਸਕਿਆ?
ਜੀ, ਇਲਾਜ ਕੋਈ ਨਹੀਂ ਕਰਾਇਆ।
ਕੀ ਮੰਗ ਚਾਹੁੰਦੇ ਹੋ?
ਜੀ, ਅਸੀਂ ਮਦਦ ਚਾਹੁੰਦੇ, ਇੱਕ ਤਾਂ ਛੱਤ ਵੀ ਡਿੱਗੀ ਪਈ ਮੇਰੀ, ਅਗਰ ਜੇ ਬੱਚਿਆਂ ਨੂੰ ਲਿਜਾ ਸਕਦੇ, ਕੋਈ ਪਰਵਰਿਸ਼ ਜਿੱਥੇ ਕਰਦੇ, ਮਤਲਬ ਕਿ ਲਿਜਾ ਸਕਦੇ ਤੇ ਲੈ ਜਾਓ, ਮੈਥੋਂ ਸੰਭਾਲੇ ਨਹੀਂ ਜਾਂਦੇ।
ਕਿ ਤੁਹਾਡੇ ਕੋਲੇ ਰਹਿਣ ਵਾਸਤੇ ਕਮਰਾ ਵੀ ਨਹੀਂ ਹੈਗਾ?
ਕਮਰਾ ਜੀ ਡਿੱਗਾ ਪਿਆ, ਬਰਾਂਡੇ 'ਚ ਹੀ ਆ। ਛੱਤ ਡਿੱਗੀ ਪਈ।
ਇਹ ਕਿਹੜੀ ਜਗ੍ਹਾ ਹੈ?
ਇਹ ਬਾਗਲੀ ਬਸਤੀ, ਸ਼ਹਿਰ ਫਿਰੋਜ਼ਪੁਰ।
ਜਿਸ ਜਗ੍ਹਾ ਤੇ ਤੁਸੀਂ ਜਿਹੜੇ ਬੱਚੇ ਦਿਮਾਗੀ ਤੌਰ ਤੇ ਨਹੀਂ ਠੀਕ ਹੈਗੇ, ਉਹਨਾਂ ਦੇ ਘਰੇ ਆਏ ਹੋ ਤੁਸੀਂ, ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਂ ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਫਿਰੋਜ਼ਪੁਰ, ਜੋ ਦਿਵਿਆਂਗ ਬੱਚਿਆਂ ਲਈ ਕੰਮ ਕਰ ਰਹੀ ਹੈ, ਤੇ ਮੈਂ ਜੋ ਵੀ ਸਾਡੀ ਸੁਸਾਇਟੀ ਤੋਂ ਮਦਦ, ਰੋਜ਼ਮੱਰਾ ਦੀ ਜ਼ਿੰਦਗੀ ਦੇ ਇਹਨਾਂ ਦੀਆਂ ਜ਼ਰੂਰਤਾਂ ਨੇ, ਉਹਨਾਂ ਨੂੰ ਪੂਰਾ ਕੀਤਾ ਜਾ ਰਿਹਾ ਹੈ। ਔਰ ਮੈਂ ਚਾਹੁੰਦੀ ਹਾਂ ਕਿ ਹੋਰ ਵੀ ਸੰਸਥਾਵਾਂ, ਮੈਨੂੰ ਲੱਗਦਾ ਹੈ ਇਸ ਤੋਂ ਵੱਡਾ ਕੋਈ ਪੁੰਨ ਨਹੀਂ ਹੈਗਾ, ਸਿੱਧੀ ਰੱਬ ਦੇ ਘਰ ਵਿੱਚ ਹਾਜ਼ਰੀ ਹੈ। ਤੇ ਇਹਨਾਂ ਦੀ ਮਦਦ, ਇਹਨਾਂ ਦੀ ਛੱਤ ਡਿੱਗਣ ਵਾਲੀ ਹੈ, ਇਹਨਾਂ ਦੀ ਮਦਦ ਕੀਤੀ ਜਾਵੇ। ਔਰ ਮੈਂ ਸਰਕਾਰਾਂ ਨੂੰ ਅਪੀਲ ਕਰਦੀ ਹਾਂ ਵੀ ਕੋਈ ਨਾ ਕੋਈ ਐਸੇ ਸੈਂਟਰ ਇਹਨਾਂ ਬੱਚਿਆਂ ਲਈ ਜ਼ਰੂਰ ਬਣਾਏ ਜਾਣ ਵੀ ਜਿਹੜੇ ਮਾਂ-ਬਾਪ ਇਹਨਾਂ ਦੀ ਸੰਭਾਲ ਨਹੀਂ ਕਰ ਸਕਦੇ, ਉਹ ਖੁਦ ਵੀ ਦਿਮਾਗੀ ਅਪਸੈਟ ਹੋ ਰਹੇ ਹੈ, ਉਹਨਾਂ ਦਾ ਇਲਾਜ ਵੀ ਕਰਾਇਆ ਜਾਵੇ ਔਰ ਸਮੇਂ-ਸਮੇਂ ਤੇ ਇਹਨਾਂ ਦੇ ਮੈਡੀਕਲ ਕੈਂਪ ਲਗਾਏ ਜਾਣ ਔਰ ਪੇਰੈਂਟਸ ਵਿਦ ਪੇਰੈਂਟਸ ਲਗਾਏ ਜਾਣ ਕਿ ਤਾਂ ਕਿ ਮਾਂ-ਬਾਪ ਦੀ ਵੀ ਦਿਮਾਗੀ ਹਾਲਤ ਹੈ ਜਿਹੜੇ ਬੱਚਿਆਂ ਦੇ ਨਾਲ ਖਰਾਬ ਹੋ ਚੁੱਕੀ ਹੈ। ਔਰ ਸਰਕਾਰ ਨੂੰ ਇਹ ਜ਼ਰੂਰ ਇਸ ਤਰ੍ਹਾਂ ਦੇ ਸੈਂਟਰ ਬਣਾਉਣੇ ਚਾਹੀਦੇ ਹਨ ਕਿ ਜਿਹੜੇ ਪੇਰੈਂਟਸ ਇਹਨਾਂ ਬੱਚਿਆਂ ਦੀ ਸਾਂਭ ਸੰਭਾਲ ਨਹੀਂ ਕਰ ਸਕਦੇ, ਉਹਨਾਂ ਨੂੰ ਉੱਥੇ ਭੇਜਿਆ ਜਾ ਸਕੇ।
ਜਿਸ ਤਰ੍ਹਾਂ ਇਹਨਾਂ ਦੇ ਹਸਬੰਡ ਦੀ ਡੈਥ ਹੋਈ ਹੈ, ਬੱਚੇ ਦਿਮਾਗੀ ਤੌਰ ਤੇ ਪਰੇਸ਼ਾਨ ਨੇ, ਘਰ ਦੀ ਵੀ ਛੱਤ ਡਿੱਗੀ ਪਈ ਹੈ, ਤੁਸੀਂ ਮਦਦ ਲਈ ਆਏ ਹੋ ਤੇ ਹੋਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਰ, ਮੈਂ ਇਹੀ ਮੈਸੇਜ ਦੇਣਾ ਚਾਹਾਂਗੀ ਕਿ ਸਿੱਧੀ ਰੱਬ ਦੇ ਘਰ ਵਿੱਚ ਹਾਜ਼ਰੀ ਹੈ। ਇਹ ਵੀ ਰੱਬ ਦੀਆਂ ਰੂਹਾਂ, ਇਹ ਵੀ ਵਿਚਾਰੇ ਨੇ ਕੋਈ ਪੁਰਾਣੇ ਜਨਮ ਦਾ ਕਰਜ਼ਾ ਦੇਣਾ ਹੈ। ਜੇ ਸਾਡਾ ਬੱਚਾ ਇੱਕ ਰਾਤ ਬਿਮਾਰ ਹੁੰਦਾ ਤਾਂ ਸਾਨੂੰ ਨੀਂਦ ਨਹੀਂ ਆਉਂਦੀ। ਔਰ ਧੰਨ ਇਹ ਲੋਕ ਨੇ ਜਿਹੜੇ ਕਿ ਇਹਨਾਂ ਬੱਚਿਆਂ ਦੀ ਸਾਂਭ ਸੰਭਾਲ ਕਰ ਰਹੇ ਆ ਔਰ ਇਹ ਖੁਦ ਵੀ ਦਿਮਾਗੀ ਤੌਰ ਤੇ ਪਰੇਸ਼ਾਨ ਹੋ ਰਹੇ ਆ ਤੇ ਸਾਡਾ ਸਮਾਜ ਦੇ ਵਿੱਚ ਵਿਚਰਦੇ ਹੋਏ ਇਹ ਵੀ ਸਮਾਜ ਦਾ ਇੱਕ ਅਨਿੱਖੜਵਾਂ ਅੰਗ ਨੇ, ਇਹਨਾਂ ਨੂੰ ਵੀ ਜੀਣ ਦਾ ਪੂਰਾ ਅਧਿਕਾਰ ਹੈ। ਤੇ ਚਲੋ, ਜੇ ਸਾਨੂੰ ਪਰਮਾਤਮਾ ਨੇ ਦਿੱਤਾ ਹੈ ਤਾਂ ਅਸੀਂ ਇਹਨਾਂ ਦੀ ਤਿਲ ਫੁੱਲ ਭੇਟਾ ਜੋ ਵੀ ਅਸੀਂ ਆਪਣੇ ਘਰੋਂ ਕਰ ਸਕਦੇ ਹਾਂ, ਜ਼ਰੂਰ ਕਰੀਏ।
ਇਹ ਕਿਹੜੀ ਜਗ੍ਹਾ ਹੈ ਜਿਸ ਜਗ੍ਹਾ ਤੁਸੀਂ ਆਏ ਹੋ?
ਸਰ, ਇਹ ਬਸਤੀ ਬਾਗਬਲੀ ਦੇ ਵਿੱਚ ਨੇੜੇ, ਗੁਰਦੁਆਰੇ ਦੇ ਨੇੜੇ ਹੈ ਇਹ ਜਗ੍ਹਾ। ਵਿਜੇ ਕੁਮਾਰ ਦਾ ਘਰ ਹੈ, ਜਿਨ੍ਹਾਂ ਦੀ ਕੈਂਸਰ ਦੇ ਨਾਲ ਮੌਤ ਹੋ ਚੁੱਕੀ ਹੈ।